ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਜਦੋਂ ਅਕਾਲੀ ਦਲ ਤੋਂ
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ, ਮੋਦੀ ਪਹਿਰਾ ਦਿਆਂਗੇ ਠੋਕ ਕੇ। ਸਰਕਾਰ ਮੁਰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਦੀ ਸਰਕਾਰ ਮੁਰਦਾਬਾਦ, ਆਮ ਆਦਮੀ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ, ਅਕਾਲੀ ਦਲ ਸਰਕਾਰ ਮੁਰਦਾਬਾਦ, ਬੇਅਦਬੀ ਕਰਵਾਉਣ ਵਾਲੀ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਰਪੰਚ ਸਾਹਿਬ, ਅੱਜ ਜਿਹੜਾ ਪੂਰੇ ਪੰਜਾਬ 'ਚ ਬੰਦ ਰੱਖਿਆ ਗਿਆ ਹੈ, ਇਹ ਹੁਣ ਸ਼ਾਮ ਦੇ ਚਾਰ ਵੱਜ ਰਹੇ ਨੇ।
ਹਾਂਜੀ, ਹਾਂਜੀ,
ਤੇ ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਇਹ ਕਾਮਯਾਬ ਰਿਹਾ ਬੰਦ ਅੱਜ?
ਅੱਜ ਸੌ ਪਰਸੈਂਟ ਕਾਮਯਾਬ ਰਿਹਾ ਜੀ।
ਹਾਂਜੀ।
ਜਿਹੜੀਆਂ ਜ਼ਰੂਰੀ ਵਾਲੀਆਂ ਸੀਗੀਆਂ ਗੱਡੀਆਂ, ਐਮਰਜੈਂਸੀ ਵਹੀਕਲ ਸੀਗੀਆਂ, ਚਾਹੇ ਕੋਈ ਉਹ ਐਂਬੂਲੈਂਸ ਸੀ, ਚਾਹੇ ਕਿਸੇ ਬੱਚੇ ਨੇ ਪੇਪਰ ਦੇਣੇ ਸੀ, ਚਾਹੇ ਕੋਈ ਏਅਰਪੋਰਟ ਦੀ ਸਵਾਰੀ ਸੀ, ਚਾਹੇ ਕੋਈ ਮਰਕਤ ਸੀ, ਚਾਹੇ ਵਿਆਹ ਦੀ ਸੀ, ਅਸੀਂ ਕਿਸੇ ਨੂੰ ਰੋਕਿਆ ਨਹੀਂ ਜੀ। ਪੂਰੀਆਂ ਗੱਡੀਆਂ ਚੱਲਦੀਆਂ ਨੇ। ਬਾਕੀ ਇਸ ਤੋਂ ਬਿਨਾਂ ਅਸੀਂ ਕਿਸੇ ਨੂੰ ਲੰਘਣ ਨਹੀਂ ਦਿੱਤਾ, ਨਾ ਹੀ ਕੋਈ ਆਇਆ।
ਠੀਕ। ਅੱਛਾ, ਇਹ ਜਿਹੜਾ ਕਿਉਂਕਿ ਹੁਣ ਫੇਰ ਤੋਂ ਨਵੇਂ ਸਿਰੇ ਤੋਂ ਇੱਕ ਮੂਵਮੈਂਟ ਜਿਹੜੀ ਹੈ ਉਹ ਫੜ ਰਹੀ ਹੈ, ਆਪਣੇ ਬਾਰਡਰ ਤੇ ਸੀਗੇ, ਜਿਵੇਂ ਬਾਰਡਰ ਸੀ ਆਪਣੇ ਸ਼ੰਭੂ ਬੈਰੀਅਰ ਤੇ ਕਾਫੀ ਅਰਸੇ ਤੋਂ ਸਰਕਾਰ ਅੱਗੇ ਜਾਣ ਨਹੀਂ ਦੇ ਰਹੀ, ਹਰਿਆਣੇ ਤੋਂ ਅੱਗੇ ਲੰਘਣ ਨਹੀਂ ਦੇ ਰਹੇ। ਹੁਣ ਆਪਾਂ ਪੰਜਾਬ ਦੇ ਇੰਟਰਨਲ ਸ਼ੁਰੂ ਹੋ ਗਿਆ ਵੀ ਆਪਣੇ ਕੀ ਡਿਮਾਂਡਸ ਹੈ ਤੇ ਤੁਹਾਨੂੰ ਲੱਗਦਾ ਕਿ ਇਸ ਐਜੀਟੇਸ਼ਨ ਤੋਂ ਵੀ ਦਿੱਲੀ ਸਰਕਾਰ ਹਿੱਲੇਗੀ?
ਗੱਲ ਇਦਾਂ ਹੈ ਜੀ, ਜਿਹੜੀ ਅੱਗ ਆ ਅੱਗ ਇਹ ਸੁਲਗਣੀ ਸ਼ੁਰੂ ਹੋ ਗਈ ਜੀ।
ਹਾਂਜੀ।
ਲੋਕਾਂ ਨੂੰ ਲੱਗਦਾ ਸੀ ਵੀ ਕਿਸਾਨ ਅੰਦੋਲਨ ਨੂੰ ਇੱਕ ਵਾਰ ਝੂਠ ਸੱਚ ਬੋਲ ਕੇ ਮੋਦੀ ਨੇ ਝੂਠ ਬੋਲ ਕੇ ਬਿਠਾ ਲਿਆ, ਲੇਕਿਨ ਉਹ ਟਾਈਮ ਹੁੰਦਾ ਇੱਕ, ਜਿਹੜੀ ਕਾਠ ਦੀ ਹਾਂਡੀ ਇੱਕ ਵਾਰ ਚੜ੍ਹਦੀ ਆ, ਉਹ ਝੂਠ ਸੱਚ ਬੋਲ ਕੇ ਜਿਹੜਾ ਅਸੀਂ ਟਾਈਮ ਟੱਪ ਲਿਆ ਜੀ, ਹੁਣ ਉਹ ਟਾਈਮ ਨਹੀਂ ਟੱਪਣਾ ਇਹਨਾਂ ਦਾ। ਹੁਣ ਅੰਦੋਲਨ ਦੁਬਾਰਾ ਫੇਰ ਉਸ ਤੋਂ ਵੀ ਅੱਗੇ ਜਾਏਗਾ।
ਠੀਕ।
ਹੁਣ ਦੁਬਾਰਾ, ਕਿਉਂਕਿ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਕਿਸੇ ਸਰਕਾਰ ਤੇ, ਤਾਂ ਇਸ ਕਰਕੇ ਹੁਣ ਜਿਹੜਾ ਅੰਦੋਲਨ ਹੈ ਇਹ ਹੋਰ ਵੀ ਅੱਗੇ ਤੱਕ ਜਾਊਗਾ। ਇਹ ਹਾਲੇ ਸ਼ੁਰੂਆਤ ਹੈ।
ਇਹ ਹੁਣ ਸ਼ੁਰੂਆਤ, ਪਹਿਲੇ ਪਹਿਲੀ ਸ਼ੁਰੂਆਤ ਸਮਝੋ ਅੱਜ।
ਤੁਸੀਂ ਦੇਖੋ, ਇਹ ਜਿਹੜਾ ਅੱਜ ਅੰਦੋਲਨ ਹੈ, ਅਸੀਂ ਕਿਸੇ ਕਿਸਾਨ ਯੂਨੀਅਨ ਨਾਲ ਨਹੀਂ ਹੈ, ਕਿਸੇ ਕਿਸਾਨ ਯੂਨੀਅਨ ਦਾ ਨੁਮਾਇੰਦਾ ਨਹੀਂ ਇੱਥੇ ਬੈਠਾ, ਅਸੀਂ ਆਮ ਲੋਕ ਆ, ਤੁਹਾਡੇ ਵਰਗੇ ਲੋਕ ਆ, ਤੇ ਜਿੰਨੀ ਪਬਲਿਕ ਹੈ ਆਮ ਹੈ।
ਠੀਕ।
ਇੱਥੇ ਲੰਗਰ ਵੀ ਲੋਕਾਂ ਨੇ ਪਹੁੰਚਾਇਆ, ਸਾਰਾ ਸਿਸਟਮ ਲੋਕਾਂ ਦਾ ਹੀ ਹੈ। ਕਿਸੇ ਨੇ ਦਰੀਆਂ ਭੇਜੀਆਂ, ਕਿਸੇ ਨੇ ਪਾਣੀ ਭੇਜਿਆ, ਕਿਸੇ ਨੇ ਚਾਹ ਭੇਜੀ ਹੈ, ਕਿਸੇ ਨੇ ਲੰਗਰ ਭੇਜਿਆ। ਇਹ ਸਾਰਾ ਯੋਗਦਾਨ ਲੋਕਾਂ ਦਾ।
ਮਤਲਬ ਮੋਹਾਲੀ ਦੇ ਜਿਹੜੇ
ਇਹ ਇੱਕ ਜਿਹੜਾ ਨਾਕਾ ਹੈ, ਧਰਨਾ, ਇਹ ਆਮ ਜਨਤਾ ਦਾ ਧਰਨਾ ਹੈ।
ਮਤਲਬ ਮੋਹਾਲੀ ਜ਼ਿਲ੍ਹੇ ਦੇ ਜਿਹੜੇ ਇੱਥੇ ਪਿੰਡਾਂ ਦੇ ਲੋਕ ਆਪਣੇ ਉਹਨਾਂ ਦੇ
ਇਹ ਆਮ ਲੋਕ ਹੈ। ਦਾਊਂ ਪਿੰਡ ਹੋ ਗਿਆ, ਰਾਏਪੁਰ ਹੋ ਗਿਆ, ਬਾਕੀ ਮਨਾੜਾ ਹੋ ਗਿਆ, ਬੜਮਾਜਰਾ ਹੋ ਗਿਆ, ਠਸਕਾ ਹੋ ਗਿਆ, ਠੀਕ ਹੈ ਜੀ, ਸੀਂਹਪੁਰ ਹੋ ਗਿਆ, ਹਸੈਨਪੁਰ ਹੋ ਗਿਆ, ਦੇਸੂ ਮਾਜਰਾ ਹੋ ਗਿਆ, ਸੰਨੀ ਨਿਕਲੇ ਹੋ ਗਈ, ਖਰੜ ਹੋ ਗਿਆ, ਬੱਲੋ ਮਾਜਰਾ ਹੋ ਗਿਆ।
ਸੈਨਪੁਰ ਹੋ ਗਿਆ ਬਾਈ, ਬੜਤੋਲਾ ਬੜਤੋਲਾ ਹੋ ਗਿਆ ਜੀ,
ਇਹ ਨੇੜੇ ਤੇੜੇ ਦੇ ਜਿੰਨੇ ਪਿੰਡ ਆ ਜੀ, ਇਹਨਾਂ ਨੇ ਦੱਸਿਆ ਵੀ ਅੱਜ ਵੀ ਇੱਥੇ ਜ਼ਮੀਰ ਹੈਗਾ।
ਸਾਰੇ ਪਿੰਡ ਹੈ ਜੀ।
ਹੂੰ
ਇਹ ਮੋਦੀ ਸਰਕਾਰ ਨੂੰ ਦੱਸਿਆ ਵੀ ਲੋਕਾਂ ਨੂੰ ਕੋਈ ਖਰੀਦ ਨਹੀਂ ਸਕਦਾ, ਕੋਈ ਵਰਗਲਾ ਨਹੀਂ ਸਕਦਾ, ਝੂਠ ਬੋਲ ਕੇ ਨਹੀਂ ਟਾਲ ਸਕਦਾ। ਇੱਕ ਹਾਕ ਤੇ ਸਾਰੇ ਲੋਕ ਫਿਰ ਉੱਦਾਂ ਹੀ ਫਿਰ ਇਕੱਠੇ ਹੋ ਗਏ। ਉਸ ਉਸ ਦੇ ਨਾਲੋਂ ਜ਼ਿਆਦਾ ਜ਼ਿਆਦਾ ਉਤਸ਼ਾਹ ਹੈ। ਪਿਛਲੀ ਵਾਰ ਵੀ ਅਸੀਂ ਬੈਠੇ ਸੀ ਧਰਨੇ ਤੇ, ਇਸ ਵਾਰ ਪਿਛਲੇ ਧਰਨੇ ਨਾਲੋਂ ਵੀ ਇਸ ਧਰਨੇ ਤੇ ਜ਼ਿਆਦਾ ਉਤਸ਼ਾਹ ਹੈ ਲੋਕਾਂ ਦਾ।
ਪਰ ਤੁਸੀਂ ਕਿਹਾ ਵੀ ਅਸੀਂ ਹੁਣੇ ਕਿਸੇ ਯੂਨੀਅਨ ਦੇ ਨਾਲ ਨਹੀਂ ਆ, ਪਰ ਜਿਹੜੀ ਆ ਜਿਹੜਾ ਤੁਹਾਡਾ ਧਰਨਾ ਹੈ ਇਹ ਐਟਲੀਸਟ ਉਹ ਉਹਨਾਂ ਮੰਗਾਂ ਦੇ ਉੱਤੇ ਪਹਿਰਾ ਤਾਂ ਦੇ ਹੀ ਰਿਹਾ ਨਾ।
ਹਾਂਜੀ, ਉਹ ਜੋ ਉਹਨਾਂ ਦਾ ਮੈਨੀਫੈਸਟੋ ਹੈ ਜੀ, ਉਹ ਸਾਨੂੰ ਮਨਜ਼ੂਰ ਹੈ। ਜੋ ਉਹਨਾਂ ਦੀਆਂ ਮੰਗਾਂ ਸੱਚ ਹੈ, ਮਤਲਬ ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਉਸ ਧੜੇ ਦੇ ਉਸ ਧੜੇ ਦੇ ਆ।
ਹੂੰ
ਆਮ ਪਬਲਿਕ ਨੇ ਮਤਲਬ ਜਿਹੜੀ ਜਨ ਅੰਦੋਲਨ ਆ ਸ਼ੁਰੂ ਹੋ ਗਿਆ, ਕਹਿਣ ਦਾ ਭਾਵ।
ਡਿਮਾਂਡ ਡਿਮਾਂਡ ਸੇਮ ਹੀ ਆਪਣੀਆਂ ਮੰਗਾਂ ਮੰਗਾਂ ਉਹੀ ਹੈ।
ਹਾਂਜੀ ਹਾਂਜੀ, ਚਾਹੇ ਕੋਈ ਕਿਸਾਨ ਯੂਨੀਅਨ ਹੋਵੇ, ਮੰਗਾਂ ਉਹਨਾਂ ਦੀਆਂ ਸੇਮ ਹੈ, ਉਹਨਾਂ ਦੀ ਪ੍ਰੋਬਲਮ ਸੇਮ ਹੈ।
ਹੂੰ
ਉਹਨਾਂ ਦੇ ਕੋਈ ਪ੍ਰੋਗਰਾਮ 'ਚ ਫਰਕ ਪੈ ਸਕਦਾ ਹੈ, ਹੈਗਾ ਉਹਨਾਂ ਦੇ ਪ੍ਰੋਗਰਾਮ 'ਚ ਫਰਕ, ਉਹ ਵੀ ਹੋ ਜਾਊਗਾ ਇੱਕ ਬਰਾਬਰ, ਕੋਈ ਗੱਲ ਨਹੀਂ ਹੈ।
ਹੂੰ ਠੀਕ ਹੈ।
ਬਾਕੀ ਆਮ ਜਨਤਾ ਇਹਨਾਂ ਦੇ ਨਾਲ ਹੈ, ਅਰੇ ਸੱਚ ਹੈ,
ਤੁਹਾਡਾ ਕਹਿਣਾ ਇਹ ਹੈਗਾ ਵੀ ਜੇਕਰ ਸਰਕਾਰ ਆਪਣੇ ਉਸ ਤੋਂ ਨਾ ਹਿੱਲੀ ਜਾਂ ਨਾ ਮੰਗਾਂ ਤਾਂ ਇਹ ਅੰਦੋਲਨ ਅੱਗੇ ਵਧੂਗਾ।
ਬਿਲਕੁਲ ਅੱਗੇ ਵਧੂਗਾ, ਆਰ ਰੋਕਿਆ ਨਹੀਂ ਜਾਣਾ ਇਸ ਵਾਰ ਸਰਕਾਰ ਤੋਂ।
ਠੀਕ ਹੈ ਜੀ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।